ਅੰਤਰਰਾਜੀ ਸਾਈਬਰ ਫਰਾਡ ਗਿਰੋਹ ਨੂੰ ਨਕੇਲ ਪਾਉਣ ਦੇ ਲਈ ਅਸਾਮ ਪੁਲਿਸ ਦੀ ਮਦਦ ਦੇ ਨਾਲ Guwahati ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਸੱਤ ਹੋਰ ਵਿਅਕਤੀ ਨਾਮਜ਼ਦ ਕੀਤੇ ਗਏ ਨੇ। ਦੱਸ ਦਈਏ ਕਿ ਸਵਾ ਪੰਜ ਕਰੋੜ ਦੀ ਇਹ ਰਿਕਵਰੀ ਹੈ। ਏਟੀਐਮ ਕਾਰਡਾਂ ਅਤੇ ਮੋਬਾਈਲ ਫੋਨਾਂ ਦੇ ਨਾਲ ਚੌਦਾਂ ਸੀ ਡੇਟਾ ਦੇ ਮੁਤਾਬਿਕ ਭਾਰਤ ਦੇ ਵਿੱਚ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਦੇ ਸ਼ਾਨਦਾਰ ਕੰਮ ਨੂੰ ਮਾਨਤਾ ਦਿੰਦੇ ਹੋਏ ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਉਹਨਾਂ ਦੇ ਅਟੁੱਟ ਸਮਰਪਣ ਅਤੇ ਡਾਇਰੈਕਟਰ ਜਨਰਲ ਦੀ ਸ਼ਲਾਘਾ ਡਿਸਕ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਪ੍ਰਾਪਤੀ ਸਾਈਬਰ ਕ੍ਰਾਈਮ ਦੇ ਖਿਲਾਫ ਲੜਾਈ ਅਤੇ ਲੜਾਈ ਦੇ ਵਿੱਚ ਇੱਕ ਮਜ਼ਬੂਤ ਮਿਸਾਲ ਅਤੇ ਇੱਕ ਉੱਚ ਪੱਟੀ ਸਥਾਪਿਤ ਕਰਦੀ ਹੈ। Ludhiana Police ਦਾ ਸ਼ਲਾਘਾਯੋਗ ਕੰਮ, ਅੰਤਰਰਾਜੀ ਸਾਈਬਰ ਫਰਾਡ ਗਿਰੋਹ ਨੂੰ ਨਕੇਲ ਕੱਸੀ ਗਈ ਹੈ। ਸੋ ਅਸਾਮ ਪੁਲਿਸ ਦੀ ਮਦਦ ਦੇ ਨਾਲ Guwahati ਤੋਂ ਦੋ ਵਿਅਕਤੀ ਨੇ ਜਿਹੜੇ ਕਿ ਕਾਬੂ ਕੀਤੇ ਗਏ ਨੇ ਤੇ ਉਹਨਾਂ ਤੋਂ ਸਵਾ ਪੰਜ ਕਰੋੜ ਰੁਪਏ ਦੀ ਰਿਕਵਰੀ ਵੀ ਕੀਤੀ ਗਈ ਹੈ। ਦੱਸ ਦਈਏ ਕਿ ਭਾਰਤ ਦੇ ਵਿੱਚ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਰਿਕਵਰੀ ਹੈ ਜਿਹੜੀ ਕਿ ਮੰਨੀ ਜਾ ਰਹੀ ਹੈ। ਸੋ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਵਧੇਰੇ ਜਾਣਕਾਰੀ ਦੇ ਲਈ। ਸੋ ਕਮਲ, Ludhiana Police ਦਾ ਸ਼ਲਾਘਾਯੋਗ ਕੰਮ ਕੀਤਾ ਹੈ, ਦੋ ਵਿਅਕਤੀਆਂ ਨੂੰ ਫੜਿਆ ਗਿਆ ਜਿਹੜੇ ਕਿ ਅੰਤਰਰਾਜੀ ਸਾਈਬਰ ਫਰਾਡ ਗਿਰੋਹ ਦੇ ਨਾਲ ਸੰਬੰਧ ਰੱਖਦੇ ਸਨ, ਤੋਂ ਵੱਡੀ ਰਿਕਵਰੀ ਹੋਈ ਹੈ। ਜੀ
ਜੀ ਪਰਮ, ਬਿਲਕੁਲ ਵੱਡੀ ਰਿਕਵਰੀ ਤਾਂ ਹੋਈ ਹੈ ਔਰ ਇਹਦੇ ਨਾਲ ਨਾਲ ਜਿਹੜੇ ਹੈਗੇ ਸਾਈਬਰ ਫਰਾਡ ਕਿਸ ਤਰ੍ਹਾਂ ਵੱਧਦੇ ਜਾ ਰਹੇ ਨੇ, ਇਹਦੇ ਉੱਤੇ ਵੀ ਅੱਜ ਡੀਜੀਪੀ ਸਾਹਿਬ ਵੱਲੋਂ ਇੱਕ ਟਵੀਟ ਕੀਤਾ ਗਿਆ ਹੈਗਾ।
ਜੀ ਬਿਲਕੁਲ
ਔਰ ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀਗਾ ਪਰਮ, Ludhiana Police cyber cell, Assam ਔਰ Guwahati ਪੁਲਿਸ ਵੱਲੋਂ, ਜਿੱਥੇ ਹੁਣ ਤੱਕ ਜਿਹੜੇ ਨੇ ਸੱਤ ਲੋਕ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਪੁਲਿਸ ਨੇ ਹਾਲਾਂਕਿ ਅਧਿਕਾਰਿਕ ਪੁਸ਼ਟੀ ਜਿਹੜੀ ਹੈ ਦੋ ਲੋਕਾਂ ਦੀ ਕੀਤੀ ਹੈ, ਲੇਕਿਨ ਸਾਡੇ ਸੂਤਰ ਦੱਸਦੇ ਪਰਮ ਕਿ ਸੱਤ ਲੋਕਾਂ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਔਰ ਇਹਦੇ ਵਿੱਚ ਨੌ ਤੋਂ ਦਸ ਲੋਕਾਂ ਦੀ ਜਿਹੜੀ ਭੂਮਿਕਾ ਸਾਹਮਣੇ ਆ ਸਕਦੀ ਹੈ। ਦੇਸ਼ ਦੇ ਬਹੁਤ ਹੀ ਸਨਮਾਨ ਪੂਰਵਕ ਜਿਹੜੇ ਨੇ ਬਿਜ਼ਨਸਮੈਨ ਨੇ, ਇੰਡਸਟਰੀਲਿਸਟ ਨੇ, ਵਰਤਮਾਨ ਇੰਡਸਟਰੀ ਦੇ ਐਸਪੀ ਓਬਰਾਏ, ਮਾਫ ਕਰਨਾ, ਐਸਪੀ ਓਸਵਾਲ, ਜਿਨ੍ਹਾਂ ਵੱਲੋਂ ਜਿਹੜਾ ਹੈਗਾ ਇਹ ਠੱਗੀ ਦਾ ਸ਼ਿਕਾਰ ਹੋਏ ਔਰ ਇਹਨਾਂ ਵੱਲੋਂ ਸੱਤ ਕਰੋੜ ਦੀ ਜਿਹੜੀ ਹੈ ਮੰਗ ਕੀਤੀ ਗਈ ਸੀਗੀ, ਸੱਤ ਕਰੋੜ ਰੁਪਈਆ ਲਿੱਤਾ ਗਿਆ ਹੈਗਾ, ਜਿਹਦੇ ਵਿੱਚੋਂ ਤਕਰੀਬਨ ਤਕਰੀਬਨ ਛੇ ਕਰੋੜ ਰੁਪਇਆ ਜਿਹੜਾ ਰਿਕਵਰ ਕਰ ਲਿਆ ਗਿਆ ਪਰਮ।
ਜੀ ਜੀ ਬਿਲਕੁਲ, ਜਿਹੜੇ ਕਿ ਵੱਡੀ ਬਰਾਮਦਗੀ ਕੀਤੀ ਹੈ। ਸੋ ਇਹਦੇ ਜਿਹੜੇ ਕਿ ਅੱਜਕੱਲ ਜ਼ਿਆਦਾ ਇਹ ਅੰਤਰਰਾਜੀ ਸਾਈਬਰ ਫਰਾਡ ਹੈ ਜਿਹੜਾ ਕਿ ਕਾਫੀ ਜ਼ਿਆਦਾ ਵੱਧਦਾ ਜਾ ਰਿਹਾ ਹੈ, ਸੋ ਇਸ ਦੇ ਇਸ ਨੂੰ ਕਿੰਨਾ ਕੁ ਜਿਹੜਾ ਕਿ ਫਾਇਦਾ ਪਹੁੰਚੇਗਾ, ਕਿਉਂਕਿ ਜਿਹੜੇ ਕਿ ਸੱਤ ਲੋਕ ਜਿਵੇਂ ਕਿ ਤੁਸੀਂ ਦੱਸਿਆ ਕਿ ਗ੍ਰਿਫਤਾਰ ਕਰ ਚੁੱਕੇ ਨੇ ਤੇ ਹੋਰ ਵੀ ਕਈ ਵੱਡੇ ਜਿਹੜੇ ਕਿ ਖੁਲਾਸੇ ਹੋ ਸਕਦੇ ਨੇ, ਕਿੰਨਾ ਕਿੰਨਾ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ?
ਜੀ ਬਿਲਕੁਲ, ਪੁਲਿਸ ਇਸੀ ਚੀਜ਼ ਦੀ ਜਿਹੜੀ ਹੈ ਜਾਂਚ ਕਰ ਰਹੀ ਹੈਗੀ ਹੈ, ਕਿਉਂਕਿ ਇਹ ਬੇਹੱਦ ਹੀ ਇਹਨਾਂ ਕੋਲ ਇਸ ਤਰ੍ਹਾਂ ਦੀ ਟੈਕਨੀਕਸ, ਟੈਕਨੋਲੋਜੀਜ਼ ਔਰ ਇਨਫੋਰਮੇਸ਼ਨ ਸੀਗੀ।
ਜੀ
ਇਹ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ ਹੈ। ਕਿਹੜੇ ਕਿਹੜੇ ਇੰਡਸਟਰੀਲਿਸਟ ਦਾ ਡਾਟਾ ਇਹ ਜਿਹੜਾ ਹੈਗਾ ਇਹਨਾਂ ਕੋਲ ਹੈਗਾ ਔਰ ਕਿਸ ਤਰ੍ਹਾਂ ਇਹ ਐਸਸੀ ਤੱਕ, ਮਾਨਯੋਗ ਸੁਪਰੀਮ ਕੋਰਟ ਤੱਕ ਅਪਰੋਚ ਰੱਖਦੇ ਸੀਗੇ, ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ। ਪਰਮ, ਤੁਹਾਨੂੰ ਮੈਂ ਇੱਥੇ ਦੱਸ ਦਵਾਂ, ਅਸੀਂ ਵੀ ਸਾਈਬਰ ਸੈੱਲ ਦੇ ਸੂਤਰਾਂ ਨਾਲ ਜਦੋਂ ਗੱਲ ਕੀਤੀ, ਹਾਲਾਂਕਿ ਕੈਮਰੇ ਤੇ ਆ ਕੇ ਉਹਨਾਂ ਨੇ ਦੱਸਣ ਤੋਂ ਇਨਕਾਰ ਕੀਤਾ, ਲੇਕਿਨ ਉਹਨਾਂ ਨੇ ਇੱਕ ਮੋਡਸ ਆਪਰੈਂਡੀ ਸਾਨੂੰ ਜ਼ਰੂਰ ਸਮਝਾਈ ਜੋ ਕਿ ਬੇਹੱਦ ਖਤਰਨਾਕ ਹੈਗੀ ਹੈ।
ਜੀ
ਇਹ ਲੀਕ ਹੈਗੀ ਹੈ, ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜਾ ਮਸਲਾ ਹੈਗਾ ਸਾਈਬਰ ਦਾ।
ਜੀ
ਸਾਈਬਰ ਦੇ ਵਿੱਚ ਕੀ ਕਰਦੇ ਨੇ ਇਹ ਸ਼ਾਤਿਰ ਲੋਕ, ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਜਿੱਦਾਂ ਸੀਬੀਆਈ ਹੈਗੀ ਹੈ ਜਾਂ ਫਿਰ ਇਨਕਮ ਟੈਕਸ ਡਿਪਾਰਟਮੈਂਟ ਦੀਆਂ ਏਜੰਸੀਜ਼ ਨੇ ਔਰ ਸਾਈਬਰ ਸੈੱਲ ਦੀਆਂ ਏਜੰਸੀਜ਼ ਨੇ, ਇਹ ਉੱਥੋਂ ਡਾਟਾ ਲੀਕ ਕਰਦੀਆਂ ਨੇ, ਹੈਕ ਕਰਦੀਆਂ ਨੇ, ਉੱਥੋਂ ਹੀ ਇਨਫੋਰਮੇਸ਼ਨ ਚੁਰਾਉਂਦੀਆਂ ਨੇ ਔਰ ਇਸ ਚੀਜ਼ ਦਾ ਫਾਇਦਾ ਚੱਕ ਕੇ ਸਾਡੀਆਂ ਜਿਹੜੀਆਂ ਏਜੰਸੀਜ਼ ਨੇ, ਉਹ ਡਾਟਾ ਇੰਨਾ ਜ਼ਿਆਦਾ ਕੌਨਫੀਡੈਂਸ਼ੀਅਲ ਹੁੰਦਾ, ਉਹ ਇਹਨਾਂ ਤੱਕ ਪਹੁੰਚਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਜਿਹੜੀ ਖਤਰਨਾਕ ਗੱਲ ਹੈ।
ਜੀ ਜੀ
ਇਹ ਖੁਦ ਸਾਈਬਰ ਸੈੱਲ ਦੇ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਦਾ ਕਹਿਣਾ ਹੈ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਵੱਡਾ ਗਿਰੋਹ ਜਿਹੜਾ ਕਿ ਪੁਲਿਸ ਦੇ ਵੱਲੋਂ ਪੁਲਿਸ ਦੇ ਅੜਿੱਕੇ ਆ ਚੁੱਕਿਆ ਹੈ, ਸੋ ਵੱਡੀ ਹੁਣ ਜਾਂਚ ਹੋਵੇਗੀ, ਇਸ ਦੇ ਜ਼ਰੂਰ ਹੋਣੀ ਚਾਹੀਦੀ ਹੈ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਜੀ ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।